ਖਾਲਸਾ ਫੁੱਟਬਾਲ ਕਲੱਬ ਵੱਲੋਂ ਖਾਲਸਾ ਕਾਲਜ ਵਿਖੇ ਸਿੱਖਿਆ ਸੰਸਥਾਵਾਂ ਦੇ ਸਹਿਯੋਗ ਨਾਲ ਸਰਦਾਰ ਜੋਗਿੰਦਰ ਸਿੰਘ ਮਾਨ ਯਾਦਗਾਰੀ ਰਾਜ ਸਤਰ ਤੇ ਤਿੰਨ ਦਿਵਸੀय ਟੂਰਨਾਮੈਂਟ ਦਾ ਆਯੋਜਿਤ ਕੀਤਾ ਗਿਆ। ਇਸ ਟੂਰਨਾਮੈਂਟ ਦੇ ਵਿੱਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੇ ਕਲੱਬਾਂ ਦੀਆਂ ਟੀਮਾਂ ਨੇ ਭਾਗ ਲਿਆ। ਸਿੱਖਿਆ ਵਿਕਾਸ ਬੋਰਡ ਦੇ ਮੈਂਬਰ ਤੇ ਆਮ ਆਦਮੀ ਪਾਰਟੀ ਦੇ ਇੰਟੈਲੈਕਚੁਅਲ ਵਿੰਗ ਦੇ ਉਪ ਪ੍ਰਧਾਨ ਸ਼੍ਰੀ ਵਿਰਾਟ ਦੇਵਗਨ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਸ ਮੌਕੇ ਪ੍ਰਧਾਨ ਮਨਵਿੰਦਰ ਸਿੰਘ ਅਟਾਰੀ, ਅੰਮ੍ਰਿਤਪਾਲ ਸਿੰਘ ਮੰਨਾ, ਮਨਵਿੰਦਰ ਸਿੰਘ ਹੈਪੀ, ਭੁਪਿੰਦਰ ਸਿੰਘ ਲੂਸੀ ਤੇ ਕੋਚ ਦਲਜੀਤ ਸਿੰਘ ਨੇ ਮੁੱਖ ਮਹਿਮਾਨ ਵਜੋਂ ਸ਼੍ਰੀ ਦੇਵਗਨ ਜੀ ਦਾ ਸਵਾਗਤ ਕੀਤਾ। ਇਸ ਮੌਕੇ ਉਹਨਾਂ ਨੇ ਕੀ ਕੀ ਕਿਹਾ, ਤੁਸੀਂ ਵੀ ਸੁਣੋ।
ਖਾਲਸਾ ਫੁੱਟਬਾਲ ਕਲੱਬ ਦੇ ਵੱਲੋਂ ਬੜਾ ਹੀ ਇਨੀਸ਼ੀਏਟਿਵ, ਅੱਛਾ ਇਨੀਸ਼ੀਏਟਿਵ ਲਿੱਤਾ ਜਾਂਦਾ ਹਰ ਸਾਲ। ਸਰਦਾਰ ਜੋਗਿੰਦਰ ਸਿੰਘ ਮਾਨ, ਜਿਹੜੇ ਕਿ ਆਪਣੇ ਆਪ ਦੇ ਵਿੱਚ ਹੀ ਇੱਕ ਬਹੁਤ ਵੱਡੀ ਸੰਸਥਾ ਸੀ। ਮੈਂ ਸਮਝਦਾ ਵਾਂ ਕਿ ਇੱਕ ਇਨਸਾਨ ਜਿਹੜਾ ਇਸ ਦੁਨੀਆ ਦੇ ਉੱਪਰ ਪੈਦਾ ਹੁੰਦਾ ਹੈ, ਗ੍ਰਸਤ ਜੀਵਨ ਜੀਂਦਾ ਹੈ, ਬਿਜ਼ਨਸ ਕਰਦਾ ਹੈ, ਰਾਜਨੀਤੀ ਕਰਦਾ, ਹੋਰ ਬਹੁਤ ਕੁਝ ਕਰਦਾ ਹੈ, ਮਕਾਨ ਲੈਂਦਾ ਹੈ, ਕਾਰ ਲੈਂਦਾ ਹੈ, ਲਗਜ਼ਰੀ ਲਾਈਫ ਬਤੀਤ ਕਰਦਾ ਹੈ, ਲੇਕਿਨ ਜਦੋਂ ਇਸ ਦੁਨੀਆ ਦੇ ਉੱਪਰੋਂ ਜਾਂਦਾ ਹੈ ਤੇ ਉਹਦੇ ਨਾਲ ਕੀ ਜਾਂਦਾ? ਕੁਝ ਵੀ ਨਹੀਂ ਜਾਂਦਾ। ਉਹਦੇ ਨਾਲ ਜਾਂਦਾ ਉਹਦੀਆਂ ਯਾਦਾਂ, ਉਹਦੇ ਦੁਆਰਾ ਕੀਤੇ ਹੋਏ ਚੰਗੇ ਕੰਮ। ਮੈਂ ਸਮਝਦਾ ਵਾਂ ਜੋਗ- ਸਰਦਾਰ ਜੋਗਿੰਦਰ ਸਿੰਘ ਮਾਨ ਦੇ ਵੱਲੋਂ ਕੀਤੇ ਗਏ ਕੰਮ ਨੇ ਜਿਹੜੇ ਕਿ ਸਪੋਰਟਸ ਦੇ ਵਿੱਚ ਕੀਤੇ ਗਏ ਨੇ, ਕਿ ਉਹਨਾਂ ਦੇ ਜਾਣ ਤੋਂ ਬਾਅਦ ਵੀ ਇਹ ਸਾਰੇ ਸਰਦਾਰ ਪ੍ਰ- ਪ੍ਰਧਾਨ ਜੀ ਮਨਵਿੰਦਰ ਸਿੰਘ ਅਟਾਰੀ ਜੀ ਔਰ ਇਹਨਾਂ ਦੀ ਸਾਰੀ ਟੀਮ, ਦਲਜੀਤ ਜੀ, ਅੰਮ੍ਰਿਤਪਾਲ ਸਿੰਘ ਮਾਣਾ ਜੀ, ਮਨਵਿੰਦਰ ਸਿੰਘ ਹੈਪੀ ਜੀ, ਭੁਪਿੰਦਰ ਸਿੰਘ ਲੂਸੀ ਜੀ, ਰਾਜੀਵ ਸ਼ਰਮਾ ਅ, ਕੁਮਾਰ ਜੀ, ਇਹ ਸਾਰੇ ਹੀ ਫੁੱਟਬਾਲ ਦੇ ਟੂਰਨਾਮੈਂਟਸ ਆਰਗੇਨਾਈਜ਼ ਕਰਦੇ ਨੇ, ਉਹਨਾਂ ਦੀ ਯਾਦ ਦੇ ਵਿੱਚ ਸਮਰ ਕੈਂਪਸ ਲਗਾਉਂਦੇ ਨੇ। ਮੈਂ ਤੇ ਜਦੋਂ ਵੀ ਇਹਨਾਂ ਦੇ ਵਿੱਚ ਆਉਣਾ ਵਾਂ, ਤੇ ਚਾਹੇ ਮੈਂ ਸਪੋਰਟਸ ਦੇ ਵਿੱਚ ਇੰਨਾ ਪ੍ਰੈਕਟਿਸ ਨਹੀਂ ਕਰਦਾ, ਲੇਕਿਨ ਇਹਨਾਂ ਦੇ ਵਿੱਚ ਆ ਕੇ ਇੱਕ ਬੜਾ ਹੀ ਐਨਰਜੈਟਿਕ ਮਹਿਸੂਸ ਕਰਦਾ ਵਾਂ ਕਿ ਆਉਣ ਵਾਲੀ ਜਨਰੇਸ਼ਨਸ ਦੇ ਵਾਸਤੇ ਇਹ ਵਰਕ ਕਰ ਰਹੇ ਨੇ। ਹਰ ਬੰਦੇ ਨੂੰ ਮੈਂ ਸਮਝਦਾ ਵਾਂ ਸਪੋਰਟਸ ਦੇ ਵਾਸਤੇ ਕੁਛ ਨਾ ਕੁਛ ਕਰਨਾ ਚਾਹੀਦਾ। ਜਿੱਥੇ ਇਹ ਤੰਦਰੁਸਤੀ ਦੇ ਵਾਸਤੇ ਜ਼ਰੂਰੀ ਹੈ, ਚੰਗੀ ਸਿਹਤ ਦੇ ਵਾਸਤੇ ਜ਼ਰੂਰੀ ਹੈ, ਉੱਥੇ ਯੂਥ ਜਿਹੜਾ ਗਲਤ ਰਸਤੇ ਦੇ ਉੱਪਰ ਜਾ ਰਿਹਾ, ਨਸ਼ਿਆਂ ਦੇ ਉੱਪਰ ਜਾ- ਅਹ ਵਿੱਚ ਅਹ ਜਾ ਰਿਹਾ, ਉਹਨਾਂ ਨੂੰ ਇੱਕ ਸਹੀ ਰਾਹ ਦੇ ਪਾ- ਵਿੱਚ ਪਾਉਣ ਦੇ ਵਾਸਤੇ ਬਹੁਤ ਵੱਡਾ ਯੋਗਦਾਨ ਹੈ। ਇਸ ਤਰ੍ਹਾਂ ਦੇ ਟੂਰਨਾਮੈਂਟ ਟੂਰਨਾਮੈਂਟਸ ਨੂੰ ਆਰਗੇਨਾਈਜ਼ ਕਰਨਾ ਬਹੁਤ ਵੱਡਾ ਇੱਕ ਉਪਰਾਲਾ ਹੈ ਕਿ ਇੱਕ ਬੱਚਾ ਸਕੂਲ ਦੇ ਵਿੱਚ ਸਪੋਰਟਸ ਕਰਦਾ, ਕਾਲਜ 'ਚ ਸਪੋਰਟਸ ਕਰਦਾ, ਲੇਕਿਨ ਜਦੋਂ ਇੱਕ ਕਲੱਬਸ ਲੈਵਲ ਦੇ ਉੱਪਰ ਇਸ ਤਰ੍ਹਾਂ ਦੇ ਕਲੱਬ ਜਦੋਂ ਟੂਰਨਾਮੈਂਟ ਆਰਗੇਨਾਈਜ਼ ਕਰਦੇ ਆ ਪੰਜਾਬ ਲੈਵਲ ਤੇ, ਅੱਜ ਇੱਕ ਕਲੱਬ ਤਰਨਤਾਰਨ ਤੋਂ ਆਇਆ ਸੀ, ਇੱਕ ਪਠਾਨਕੋਟ ਤੋਂ ਆਇਆ ਸੀ, ਦੇਖਣ ਦੇ ਵਿੱਚ ਆਇਆ, ਸਾਊਥ ਅਫਰੀਕਾ ਦੇ ਕੁਝ ਪਲੇਅਰਸ ਵੀ ਪਾਰਟਿਸਿਪੇਟ ਕਰ ਰਹੇ ਸੀ। ਮੈਂ ਸਮਝਦਾ ਬਹੁਤ ਵੱਡਾ ਇਨੀਸ਼ੀਏਟਿਵ ਹੈ। ਮੈਂ ਧ- ਧੰਨਵਾਦ ਕਰਦਾ ਵਾਂ ਮਨਵਿੰਦਰ ਸਿੰਘ ਅਟਾਰੀ ਜੀ ਦਾ, ਸਾਰੀ ਹੀ ਟੀਮ ਦਾ, ਸੰਧੂ ਸਾਹਿਬ ਦਾ, ਕਿ ਇਹ ਆਰਗੇਨਾਈਜ਼ ਪ੍ਰੋਗਰਾਮ ਕਰਦੇ ਨੇ, ਯੂਥ ਨੂੰ ਚੰਗੇ ਰਾਹ ਦੇ ਉੱਪਰ ਪਾ ਰਹੇ ਨੇ।
ਵਿਰਾਟ ਜੀ, ਜਿਵੇਂ ਐਜੂਕੇਸ਼ਨ ਬਹੁਤ ਜ਼ਰੂਰੀ ਹੈ ਤੇ ਜਿਹੜੇ ਮਾਪੇ ਕਹਿੰਦੇ ਵੀ ਐਜੂਕੇਸ਼ਨ ਬੱਚੇ ਦੀ ਖਰਾਬ ਹੋਏਗੀ, ਅਸੀਂ ਗੇਮ 'ਚ ਨਹੀਂ ਪਾਣਾ ਜਾਂ ਬੱਚੇ ਜੁਆਇਨ ਨਹੀਂ ਕਰਨਾ ਚਾਹੁੰਦੇ, ਉਹਨਾਂ ਨੂੰ ਕੀ ਅਪੀਲ ਆ?
ਮੈਂ ਤਾਂ ਦੇਖੋ ਜੀ ਸਮਝਦਾ ਵਾਂ ਕਿ ਜਿੱਥੇ ਸਾਨੂੰ ਰੋਟੀ ਖਾਣੀ ਜ਼ਰੂਰੀ ਹੈ, ਸਾਹ ਲੈਣਾ ਜ਼ਰੂਰੀ ਹੈ, ਪਾਣੀ ਪੀਣਾ ਜ਼ਰੂਰੀ ਹੈ ਸਾਡੀ ਸਿਹਤ ਦੇ ਵਾਸਤੇ, ਪੜ੍ਹਾਈ ਕਰਨੀ ਜ਼ਰੂਰੀ ਹੈ, ਮੈਂ ਇਗਨੋਰ ਨਹੀਂ ਕਰਦਾ, ਪੜ੍ਹਾਈ ਕਰਨੀ ਵੀ ਜ਼ਰੂਰੀ ਹੈ। ਉੱਥੇ ਹੀ ਇੱਕ ਜ਼ਿੰਦਗੀ ਦਾ ਸਾਡਾ ਜਿਹੜਾ ਪਾਰਟ ਹੈ ਸਪੋਰਟਸ, ਫਿਜ਼ੀਕਲ ਐਕਟੀਵਿਟੀ, ਸਪੋਰਟਸ ਵੀ ਉਨੀ ਹੀ ਜ਼ਿਆਦਾ ਜ਼ਰੂਰੀ ਹੈ।
ਖਾਲਸਾ ਫੁੱਟਬਾਲ ਕਲੱਬ ਵੱਲੋਂ ਖਾਲਸਾ ਕਾਲਜ ਵਿਖੇ ਸਿੱਖਿਆ ਸੰਸਥਾਵਾਂ ਦੇ ਸਹਿਯੋਗ ਨਾਲ ਸਰਦਾਰ ਜੋਗਿੰਦਰ ਸਿੰਘ ਮਾਨ ਯਾਦਗਾਰੀ ਰਾਜ ਸਤਰ ਤੇ ਤਿੰਨ ਦਿਵਸੀय ਟੂਰਨਾਮੈਂਟ ਦਾ ਆਯੋਜਿਤ ਕੀਤਾ ਗਿਆ। ਇਸ ਟੂਰਨਾਮੈਂਟ ਦੇ ਵਿੱਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਅਤੇ ਕਲੱਬਾਂ ਦੀਆਂ ਟੀਮਾਂ ਨੇ ਭਾਗ ਲਿਆ। ਸਿੱਖਿਆ ਵਿਕਾਸ ਬੋਰਡ ਦੇ ਮੈਂਬਰ ਤੇ ਆਮ ਆਦਮੀ ਪਾਰਟੀ ਦੇ ਇੰਟੈਲੈਕਚੁਅਲ ਵਿੰਗ ਦੇ ਉਪ ਪ੍ਰਧਾਨ ਸ਼੍ਰੀ ਵਿਰਾਟ ਦੇਵਗਨ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਸ ਮੌਕੇ ਪ੍ਰਧਾਨ ਮਨਵਿੰਦਰ ਸਿੰਘ ਅਟਾਰੀ, ਅੰਮ੍ਰਿਤਪਾਲ ਸਿੰਘ ਮੰਨਾ, ਮਨਵਿੰਦਰ ਸਿੰਘ ਹੈਪੀ, ਭੁਪਿੰਦਰ ਸਿੰਘ ਲੂਸੀ ਤੇ ਕੋਚ ਦਿਲਜੀਤ ਸਿੰਘ ਨੇ ਮੁੱਖ ਮਹਿਮਾਨ ਵਜੋਂ ਸ਼੍ਰੀ ਦੇਵਗਨ ਜੀ ਦਾ ਸਵਾਗਤ ਕੀਤਾ। ਇਸ ਮੌਕੇ ਉਹਨਾਂ ਨੇ ਕੀ ਕੀ ਕਿਹਾ, ਤੁਸੀਂ ਵੀ ਸੁਣੋ।